ਕੱਲ੍ਹ ਮੈਂ ਇੱਕ ਅੰਮ੍ਰਿਤਸਰ ਸਾਹਿਬ ਦੀ ਖਬਰ ਦੇਖੀ, ਪੁਲਿਸ ਵਾਲੇ ਦਾ ਮੁੰਡਾ, ਘੱਟੋ ਘੱਟ ਛੱਬੀ ਕੁ ਸਾਲ, ਹਾਂ ਛੱਬੀ ਕੁ ਸਾਲ ਉਹਦੀ ਉਮਰ ਸੀ, ਤਾਂ ਉਹ ਨਸ਼ੇ ਦੀ ਓਵਰਡੋਜ਼ ਕਰਕੇ ਮਰ ਗਿਆ ਉਹ। ਤਾਂ ਜੇ ਮੁੰਡਾ ਦੇਖਿਆ ਜਾਵੇ ਭਰ ਜਵਾਨੀ ਦੇ ਵਿੱਚ, ਉਹਦਾ ਬਾਪ ਵੀ ਧਾਹਾਂ ਮਾਰਦਾ ਨਾ ਦੇਖੋ ਵੀ ਇੱਕੋ ਹੀ ਹੋਕਾ ਦਿੰਦਾ ਸੀ ਵੀ ਜਾਂ ਨੌਜਵਾਨ ਪੀੜ੍ਹੀ ਨੂੰ ਬਾਹਰ ਭੇਜ ਦਿਓ ਅਤੇ ਜਾਂ ਪੰਜਾਬ 'ਚੋਂ ਪੰਜਾਬ ਨਸ਼ਾ ਮੁਕਤ ਹੋ ਜਾਵੇ। ਇਹ ਦੋ ਗੱਲਾਂ ਦਾ ਹੋਕਾ ਦੇ ਕੇ ਵੀ ਉਹ ਰੋ ਰਿਹਾ ਸੀ। ਕਾਰਨ ਇੱਥੇ ਕੀ ਆ ਵੀ ਸਾਡਾ ਆਪਾਂ ਵੀ ਥੋੜ੍ਹੀ ਆਪਣੀ ਜ਼ਿੰਮੇਵਾਰੀਆਂ ਤੋਂ ਪਰੇ ਹੋ ਚੁੱਕੇ ਹਾਂ। ਇੱਥੇ ਇਕੱਲੇ ਸਰਕਾਰਾਂ ਦਾ ਵੀ ਦੋਸ਼ ਨਹੀਂ। ਸਭ ਤੋਂ ਪਹਿਲਾਂ ਜਿਹੜੀ ਸਾਡੀ ਸੁਸਾਇਟੀ ਆ, ਸਾਡੀ ਜਿਹੜੀ ਸੰਗਤ ਵਾ, ਉਹ ਕਿੱਦਾਂ ਦੀ ਆ। ਅਤੇ ਇੱਥੇ ਥੋੜ੍ਹੇ ਜਿਹੇ ਆਪਾਂ ਮਾਂ ਪਿਓ ਵੀ ਆਪਣੀ ਜ਼ਿੰਮੇਵਾਰੀਆਂ ਤੋਂ ਪਰੇ ਹੋ ਚੁੱਕੇ ਆ। ਅੱਗੇ ਜਿਸ ਵੇਲੇ ਬੱਚਾ ਨਿੱਕਾ ਜਿਹਾ ਹੁੰਦਾ ਸੀ, ਮਾਂ ਪਿਓ, ਦਾਦਾ ਦਾਦੀ ਉਸ ਵੇਲੇ ਪੂਰਾ ਹੀ ਟਾਈਮ ਦਿੰਦੇ ਸੀ ਆਪਣੇ ਬੱਚਿਆਂ ਨੂੰ। ਅਤੇ ਜਿਸ ਖੇਤਾਂ ਨੂੰ ਵੀ ਜਾਣਾ, ਖੇਤਾਂ ਦੇ ਵਿੱਚ ਵੀ ਬੱਚਿਆਂ ਨੂੰ ਨਾਲ ਹੀ ਰੱਖਣਾ, ਬੱਚਾ ਮਿੱਟੀ ਦੇ ਵਿੱਚ ਸਾਰੀ ਦਿਹਾੜੀ ਖੇਡਦਾ ਸੀ ਤਾਂ ਉੱਥੇ ਸੌਂ ਜਾਂਦਾ ਸੀ। ਤਾਂ ਚਲੋ ਬੀਬੀਆਂ ਵੀ ਆਪਣਾ ਕੰਮਕਾਰ ਨਾਲ ਕਰਦੀਆਂ ਸੀ, ਵਧੀਆ ਤਰੀਕੇ ਦੇ ਨਾਲ ਬੱਚੇ ਪਲਦੇ ਸੀ। ਤਾਂ ਬੱਚੇ ਨੂੰ ਜਿਹੜੀ ਖੁਰਾਕ ਆ ਸ਼ੁਰੂ ਤੋਂ ਵਧੀਆ ਦਿੱਤੀ ਜਾਂਦੀ ਸੀ। ਸਭ ਤੋਂ ਪਹਿਲਾਂ ਇੱਕ ਸੰਗਤ, ਤਾਂ ਦੂਜੀ ਖੁਰਾਕ ਵੀ ਬੱਚਾ ਕਿੱਦਾਂ ਦੀ ਖਾ ਰਿਹਾ। ਅਤੇ ਆਪਣੇ ਘਰਾਂ ਦੇ ਵਿੱਚੋਂ ਅੱਜ ਸਭ ਤੋਂ ਪਹਿਲਾਂ ਦਾ ਵੀ ਪਿਆਰ ਜਿਹੜਾ ਉਹ ਖਤਮ ਹੋ ਚੁੱਕਿਆ। ਤਾਂ ਦੂਸਰੇ ਨੰਬਰ 'ਤੇ ਸਾਡੇ ਘਰਾਂ ਦੇ ਵਿੱਚੋਂ ਜਿਹੜਾ ਕੰਮਕਾਜ ਆ ਉਹ ਖਤਮ ਹੋ ਚੁੱਕਿਆ, ਸਾਰੇ ਵਿਹਲੇ ਆ। ਅੱਗੇ ਹਰ ਇੱਕ ਇੱਕ ਦੇ ਘਰ ਪਸ਼ੂ ਹੁੰਦੇ ਸੀ, ਤਾਂ ਹਰੇਕ ਦੇ ਘਰ ਵਧੀਆ ਖਾਣਾ ਦਾਣਾ ਸੀ ਵਧੀਆ ਤਰੀਕੇ ਦੇ ਨਾਲ। ਤਾਂ ਅੱਗੇ ਚਾਚੇ ਚਾਚੀ ਤਾਏ ਤਾਈਆਂ ਦਾ ਡਰ ਹੁੰਦਾ ਸੀ ਬੱਚਿਆਂ ਨੂੰ। ਅੱਜ ਕੱਲ੍ਹ ਦਾ ਸਮਾਂ ਇਹ ਆ ਚੁੱਕਿਆ ਵੀ ਜੇ ਕੋਈ ਕਿਸੇ ਬੱਚੇ ਨੂੰ ਦਬਕਦਾ ਆ ਤਾਂ ਉਹਦੇ ਮਾਂ ਪਿਓ ਲੜਨ ਪੈਂਦੇ ਆ ਵੀ ਸਾਡੇ ਬੱਚੇ ਨੂੰ ਤੁਸੀਂ ਕਿਹਾ ਕੱਲ੍ਹ ਹੀ, ਅਤੇ ਉਹਦਾ ਜਿਹੜਾ ਨਤੀਜਾ ਆ ਉਹ ਸਾਨੂੰ ਫਿਰ ਇੱਥੇ ਆ ਕੇ ਭੁਗਤਣਾ ਪੈਂਦਾ। ਅਤੇ ਕਾਰਨ ਇਹਦਾ ਇਹ ਆ ਵੀ ਛੋਟੇ ਹੁੰਦੇ ਬੱਚਿਆਂ ਨੂੰ ਆਪਣਿਆਂ ਨੂੰ ਵੱਧ ਤੋਂ ਵੱਧ ਟਾਈਮ ਦਿਓ ਬੱਚਿਆਂ ਨੂੰ ਜਿੰਨਾ ਦੇ ਹੁੰਦਾ। ਅਤੇ ਜੇ ਤੁਸੀਂ ਉਹਨਾਂ ਦੇ ਨਾਲ ਪਹਿਲਾਂ ਹੀ ਯਾਰਾਂ ਦੋਸਤਾਂ ਵਾਂਗੂ ਵਤੀਰਾ ਕਰੋਗੇ, ਰਹੋਗੇ, ਤਾਂ ਹੋ ਸਕਦਾ ਵੀ ਜਿਹੜਾ ਬੱਚਿਆਂ ਦਾ ਮੋਹ ਆ ਵੀ ਉਹ ਬੁਰੀ ਸੰਗਤ ਦੇ ਕੋਲੋਂ ਬਚ ਜਾਵੇ। ਤਾਂ ਆਪਾਂ ਇਹੀ ਅਰਦਾਸ ਕਰਦੇ ਹਾਂ ਵੀ ਚਲੋ।